ਅੱਜ Bhana Sidhu ਵੋਟਾਂ ਦੇ ਪ੍ਰਚਾਰ ਲਈ ਕਿਸੇ ਪਿੰਡ ਵਿੱਚ ਜਾਂਦਾ ਹੈ, ਜਿੱਥੇ ਇੱਕ ਮਾਤਾ ਕਹਿੰਦੀ ਹੈ ਕਿ ਤੁਸੀਂ ਸਾਨੂੰ ਕੀ ਦਿਓਗੇ, ਦੂਜੇ ਲੀਡਰ ਤਾਂ ਸਾਨੂੰ ਆਟਾ, ਦਾਲ ਅਤੇ ਹੋਰ ਕਈ ਕੁਛ ਫ੍ਰੀ ਦਿੰਦੇ ਨੇ। ਇੱਥੇ Bhaane Sidhu ਨੇ ਇੱਕ ਬਹੁਤ ਹੀ ਸੋਹਣਾ ਜਵਾਬ ਦਿੱਤਾ ਕਿ ਤੁਹਾਨੂੰ ਲੀਡਰਾਂ ਨੇ ਮੰਗਣ ਤੱਕ ਹੀ ਲਾ ਦਿੱਤਾ ਹੈ। ਜੋ ਤੁਹਾਨੂੰ ਥੋੜ੍ਹਾ ਬਹੁਤ ਦਿੰਦਾ ਹੈ, ਤੁਸੀਂ ਉਸ ਦੇ ਮਗਰ ਲੱਗ ਜਾਂਦੇ ਹੋ ਕਿ ਉਹ ਸਾਨੂੰ ਆਟਾ ਦਾਲ ਦਿੰਦਾ ਹੈ ਅਤੇ ਅਸੀਂ ਉਹਨੂੰ ਹੀ ਵੋਟ ਪਾਵਾਂਗੇ। ਪਰ ਗੱਲ ਪਤਾ ਕੀ ਹੈ ਕਿ ਬਾਹਰ ਤੁਸੀਂ ਕਦੇ ਗਏ ਹੋ ਅਤੇ ਬਾਹਰ ਦੀ ਕੰਡੀਸ਼ਨ ਕੀ ਹੈ ਕਿ ਬਾਹਰਲੇ ਮੁਲਕਾਂ 'ਚ ਇਹ ਕੰਮ ਹੈ ਨਹੀਂ ਗਾ। ਉੱਥੇ ਆਪ ਕਮਾਓ ਅਤੇ ਵਧੀਆ ਤਰ੍ਹਾਂ ਆਪਣਾ ਜੀਵਨ ਜੀ ਸਕਦੇ ਆ, ਅਤੇ ਤੁਸੀਂ ਇੱਥੇ ਆਟੇ ਦਾਲ 'ਤੇ ਡਿੱਗ ਜਾਂਦੇ ਹੋ ਅਤੇ ਤੁਹਾਡੇ ਪੁੱਤਾਂ ਨੂੰ ਨਸ਼ਿਆਂ 'ਤੇ ਲਾ ਕੇ ਵੋਟਾਂ ਅਗਲੇ ਲੈ ਜਾਂਦੇ ਨੇ ਅਤੇ ਬਾਕੀ ਬਾਅਦ 'ਚ ਤੁਹਾਨੂੰ ਪੁੱਛਦੇ ਗਿੱਛਦੇ ਨਹੀਂ। ਇਹੀ ਗੱਲ ਹੈ ਕਿ ਆਪਣਾ ਦੇਸ਼ ਪਿੱਛੇ ਚਲਾ ਜਾ ਰਿਹਾ ਹੈ। ਆਓ ਦੇਖੋ Bhaane Sidhu ਦੀ ਵੀਡੀਓ ਤੇ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ।
ਤੇਰੀ ਸੋਚ ਅੱਗੇ ਵਧਾਈ ਨਹੀਂ ਲੀਡਰਾਂ ਨੇ। ਸੁਣ ਮੇਰੀ ਗੱਲ, ਤੇਰੇ ਜਵਾਬ ਦਿੰਦਾ। ਤੇਰੀ ਸੋਚ ਆਟੇ ਦਾਲ ਤੇ ਖੜੇ, ਤੈਨੇ ਕਿਤੇ ਸੋਚਿਆ ਨਹੀਂ ਮੇਰਾ ਪੁੱਤ ਪੜ੍ਹ ਕੇ ਅਫਸਰ ਲੱਗ ਜੇ, ਮੇਰਾ ਪੁੱਤ ਪੜ੍ਹ ਕੇ ਲੀਡਰ ਲੱਗ ਜੇ। ਹੁਣ ਬਾਹਰਲੇ ਦੇਸ਼ਾਂ 'ਚ ਕੀ ਹੈ, ਧਿਆਨ ਨਾਲ ਗੱਲ ਸੁਣ। ਬਾਹਰਲੇ ਦੇਸ਼ਾਂ ਦੇ ਵਿੱਚ ਇੰਨਾ ਕੁਝ ਨਹੀਂ ਹੈਗਾ, ਉਹ ਅਮੀਰ ਕਿਉਂ ਨੇਗੇ? ਉੱਥੇ ਆ ਫ੍ਰੀ ਨਹੀਂ ਹੈਗਾ ਸਾਰਾ ਕੁਝ। ਜਿਹੜੀ ਤੁਹਾਡੀ ਫ੍ਰੀ ਵਾਲੀ ਸੋਚ ਹੈ, ਇੱਥੇ ਤਾਂ ਭਿਖਾਰੀ ਬਣਾਤਾ, ਠੂਠਾ ਬਣਾਤਾ। ਉਧਰ ਐ ਲੋਕ ਮੰਗਦੇ ਨਹੀਂ ਆਏ ਹੱਥ ਜੋੜ ਕੇ ਲੀਡਰਾਂ ਤੋਂ, ਸਾਨੂੰ ਕਣਕ ਦੇ ਦਿਓ, ਆਟਾ ਦੇ ਦਿਓ, ਸਾਨੂੰ ਦਾਲਾਂ ਦੇ ਦਿਓ, ਸਾਨੂੰ ਬਿਜਲੀ ਫ੍ਰੀ ਦੇ ਦਿਓ। ਉੱਥੇ ਆ ਲੋਕ ਮੰਗਦੇ ਨਹੀਂ ਫ੍ਰੀ ਵਾਲਾ ਕੁਝ। ਤੁਹਾਡੀ ਸੋਚ ਫ੍ਰੀ ਤੇ ਹੀ ਖੜਾਤੀ ਲੀਡਰਾਂ ਨੇ। ਲੀਡਰ ਕਹਿੰਦੇ ਨੇ ਵੀ ਤੁਹਾਡੀ ਸੋਚ ਇਹ ਹੋਵੇ ਵੀ ਸਾਥੋਂ ਐ ਮੰਗੀ ਜਾਣ, ਆਟਾ ਦਾਲ ਮੰਗੀ ਜਾਣ, ਕਾਰਡ ਮੰਗੀ ਜਾਣ, ਬਸ ਐ ਠੂਠਾ ਬਣਾਤਾ। ਸੁਣ ਮੇਰੀ ਗੱਲ, ਮੇਰੀ ਗੱਲ ਸੁਣ। ਤੁਹਾਡੇ ਨੌਜਵਾਨਾਂ ਨੂੰ, ਤੁਹਾਡੇ ਮਜ਼ਦੂਰਾਂ ਦੇ ਪੁੱਤਾਂ ਨੂੰ ਤੁਹਾਡੇ ਆਹ ਲਾਤਾ ਨਸ਼ੇ ਦੇ ਉੱਪਰ। ਪਹਿਲੀ ਗੱਲ ਧਿਆਨ ਨਾਲ ਸੁਣ, ਜਿਹੜੀ ਸਭ ਤੋਂ ਵੱਡਾ ਕੋਹੜ ਵੱਢਣ ਵਾਲਾ ਪੰਜਾਬ ਦਾ, ਤੁਹਾਡੇ ਨੌਜਵਾਨ ਨਸ਼ੇ ਤੋਂ ਦੂਰ ਹੋਣ, ਆਪ ਚੰਗੀ ਕਿਰਤ ਕਰਨ, ਚੰਗੇ ਪੜ੍ਹਨ ਲਿਖਣ, ਚੰਗਾ ਪੜ੍ਹ ਕੇ ਚੰਗਾ ਕੋਈ ਚੰਗਾ ਨੌਕਰੀ, ਚੰਗੇ ਕੰਮਾਂ ਤੇ ਲੱਗਣ।